ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ, ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ।
ਸੋਨੀ, ਆ ਵੀ ਰੱਖ ਦੇ।
ਜੋਗਿੰਦਰ ਜੀ,
ਪੂਰੇ।
ਯਮਲਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ ਔਰ ਖਾਸ ਕਰਕੇ ਆਸ਼ੂ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਆਸ਼ੂ ਜੀ ਦੀ ਦੋਸਤੀ ਨੂੰ ਦੇਖਦੇ ਹੋਏ, ਆਸ਼ੂ ਜੀ ਦੀ ਮਦਦ ਕਰਨ ਵਾਸਤੇ ਸਰਕਾਰ ਨੂੰ ਛੱਡ ਕੇ, ਬੀਜੇਪੀ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ। ਮੈਂ ਜੋਗਿੰਦਰ ਜੀ, ਯਮਲਾ ਜੀ ਔਰ ਉਹਨਾਂ ਦੇ ਸਾਰੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਕਿਉਂਕਿ ਆਸ਼ੂ ਜੀ, ਮੈਨੂੰ ਇਹਨਾਂ ਦੇ ਘਰੇ ਵੀ ਜਾਣ ਦਾ ਮੌਕਾ ਮਿਲਿਆ ਔਰ ਮੇਰਾ ਔਰ ਮੇਰੇ ਸਾਥੀਆਂ ਦਾ ਬੜਾ ਨਿੱਘਾ ਸਵਾਗਤ ਇਹਨਾਂ ਨੇ ਕੀਤਾ ਔਰ ਇਹ ਕਿਹਾ ਸੀ ਕਿ ਅਜੇ ਤੁਸੀਂ ਫੋਟੋ ਨਾ ਕਰਿਓ, ਅਸੀਂ ਜਿੱਦਣ ਜੁਆਇਨ ਕਰਾਂਗੇ ਉਸੇ ਦਿਨ ਹੋਏਗਾ। ਸੋ ਮੈਂ ਧੰਨਵਾਦੀ ਹਾਂ, ਕਿਉਂਕਿ ਜਿਹੜੀ ਇਲੈਕਸ਼ਨ ਹੈ ਇੱਕ ਜੰਗ ਹੋਇਆ ਕਰਦੀ ਹੈ, ਇਹ ਲੜਾਈ ਹੈ, ਬਹੁਤ ਵੱਡੀ ਲੜਾਈ ਹੈ, ਸਰਕਾਰ ਨਾਲ ਲੜਾਈ ਹੈ ਔਰ ਸਰਕਾਰ ਬਣਨ ਤੋਂ ਬਾਅਦ ਬੱਚਾ ਬੱਚਾ ਪੰਜਾਬ ਦਾ ਤਰਾਹ ਤਰਾਹ ਕਰ ਰਿਹਾ ਹੈ ਔਰ ਜਿੱਥੇ ਜਿਹੜੇ ਮਰਜ਼ੀ ਮੋੜ ਤੇ ਖੜ ਕੇ ਪੁੱਛ ਲਓ, ਲੋਕ ਕਹਿੰਦੇ ਸਾਤੋਂ ਗਲਤੀ ਹੋ ਗਈ। ਸਾਨੂੰ ਇਉਂ ਲੱਗਦਾ ਸੀ ਕਿ ਬਦਲਾਅ ਲਿਆ ਕੇ ਪਤਾ ਨਹੀਂ ਸਾਡਾ ਰਾਜ ਹੋਏਗਾ, ਆਪੇ ਬਦਲੀਆਂ ਕਰ ਲਿਆ ਕਰਾਂਗੇ, ਆਪੇ ਨੌਕਰੀਆਂ ਲਾ ਲਿਆ ਕਰਾਂਗੇ, ਰਾਤੋਂ ਰਾਤ ਪੁਲ ਬਣਾ ਲਿਆ ਕਰਾਂਗੇ। ਉਹ ਪੁਲ ਤਾਂ ਭੂਸ਼ਣ ਜੀ, ਭਾਰਤ ਭੂਸ਼ਣ ਆਸ਼ੂ ਹੀ ਬਣਾ ਸਕਦੇ ਨੇ ਸਰਕਾਰ 'ਚ ਰਹਿ ਕੇ। ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਜੀ ਵੀ ਯਕੀਨ ਦਿਵਾਉਣਗੇ ਕਿ ਜਿਹੜੇ ਯਕੀਨ ਨਾਲ ਤੁਸੀਂ ਸਾਡੀ ਅੱਜ ਮਦਦ ਵਾਸਤੇ ਆਏ ਹੋ, ਇਸ ਯਕੀਨ ਨੂੰ ਕਦੇ ਤੋੜਿਆ ਨਹੀਂ ਜਾਏਗਾ, ਇਸ ਇਤਬਾਰ ਨੂੰ ਕਦੇ ਤਰੇੜ ਨਹੀਂ ਆਉਣ ਦੇਵਾਂਗੇ, ਤੁਹਾਨੂੰ ਕੋਈ ਉਲਾਂਭਾ ਨਹੀਂ ਹੋਏਗਾ। ਹਮੇਸ਼ਾ ਤੁਹਾਨੂੰ ਦਿਲ ਨਾਲ ਲਾ ਕੇ, ਛਾਤੀ ਨਾਲ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਭਰਾਵਾਂ ਵਾਂਗੂ ਰੱਖਾਂਗੇ। ਤੁਹਾਡਾ ਸਾਰਿਆਂ ਦਾ welcome ਹੈ ਪਾਰਟੀ ਦੇ ਵਿੱਚ। ਸਾਰਿਆਂ ਦਾ ਧੰਨਵਾਦੀ ਹਾਂ ਵੀ ਹਾਂ ਔਰ ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਦਾ, ਇਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇਸ ਜਿਹੜੀ ਜੁਆਇਨਿੰਗ ਹੋ ਰਹੀ ਹੈ ਸਾਰਿਆਂ ਤਾਈਂ ਪਹੁੰਚਾਉਣਾ। ਧੰਨਵਾਦ।
ਮੋਟਨ ਹੁਣੇ ਕਹਿ ਕੇ ਗਿਆ ਬਈ ਇੱਥੋਂ ਚੰਡੀਗੜ੍ਹ ਜਾਂ ਦਿੱਲੀ ਤਾਈਂ ਕਿਵੇਂ ਪਹੁੰਚਾਉਣਾ ਹੈ, ਤੇ ਯਾਰ ਮੇਰੇ ਤੇ ਛੱਡ ਦਿਓ, ਜਦੋਂ ਮੇਰਾ ਪਰਿਵਾਰ ਹੈ ਨਾ, ਪਰਿਵਾਰ ਨੂੰ ਕਿਵੇਂ ਉੱਪਰ ਚੱਕਣਾ ਮੈਨੂੰ ਆਉਂਦਾ ਆ। ਸਭ ਦਾ ਮਾਨ ਸਨਮਾਨ ਇੱਥੇ ਹੋਏਗਾ, ਪਾਰਟੀ 'ਚ ਹੋਏਗਾ ਔਰ ਖਾਸ ਕਰ ਮੇਰੇ ਘਰ 'ਚ ਹੋਏਗਾ, ਇਹ ਮੈਂ ਤੁਹਾਨੂੰ ਯਕੀਨ ਦਿੰਦਾ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੋਸਤਾਂ ਨੂੰ ਦੱਸਣ ਦੀ ਲੋੜ ਤੇ ਨਹੀਂ ਕਿ ਕੋਈ ਚੋਣਾਂ ਦਾ ਬਿਗਲ ਸਿਖਰਾਂ ਤੇ ਹੈ। ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਟਵਾਲ ਪਰਿਵਾਰ, ਜਿਨ੍ਹਾਂ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਜੋਗਿੰਦਰਪਾਲ ਜੀ ਮਾਂਡੀ ਸਾਹਿਬ ਔਰ ਸਾਡੇ ਆਲ ਇੰਡੀਆ ਬਟਵਾਲ ਬਰਾਦਰੀ ਦੇ ਚੇਅਰਮੈਨ ਸਾਹਿਬ ਰਵਿੰਦਰ ਬੱਗਾ ਜੀ, ਰਾਜਕੁਮਾਰ ਰਾਜੂ ਜੀ ਔਰ ਤਮਾਮ ਸਾਗਰ ਜੀ, ਸ਼ਾਮ ਲਾਲ ਮੋਟਨ ਜੀ, ਸਮੂਹ ਯਮਲਾ ਜੱਟ ਪਰਿਵਾਰ ਇਸ ਵਿੱਚ ਸ਼ਾਮਲ ਹੋਇਆ। ਅਸੀਂ ਵੱਡੇ ਭਾਜੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਯਕੀਨ ਦਿਵਾਉਂਦੇ ਹਾਂ ਕਿ ਜਿਹੜਾ ਵਾਰਡ ਨੰਬਰ 72 ਹੈ, ਉਹਦੇ ਵਿੱਚ ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜ੍ਹੇ ਹਾਂ। ਜਿੰਨਾ ਕੁ ਸਾਨੂੰ ਲੋਕ ਜਾਣਦੇ ਆ, ਜਿੰਨਾ ਕੁ ਪਿਆਰ ਕਰਦੇ ਆ, ਅਸੀਂ ਸਾਰਿਆਂ ਨੂੰ ਇੱਕ ਦੂਸਰੇ ਨੂੰ ਕਹਿ ਕੇ ਵੋਟਾਂ ਪਵਾਵਾਂਗੇ। ਮੇਰਾ ਖਿਆਲ ਮੈਨੂੰ ਟੈਲੀਫੋਨ ਆਇਆ ਹੈ ਫਰੀਦਕੋਟ ਤੋਂ, ਕਿੱਕੀ ਢਿੱਲੋਂ ਸਾਹਿਬ ਥੋੜ੍ਹੀ ਦੇਰ ਦੇ ਵਿੱਚ ਉਹ ਵੀ ਆ ਜਾਣਗੇ। ਸਾਧੂ ਸਿੰਘ ਜੀ ਧਰਮਸੋਤ ਸਾਹਿਬ ਸਾਡੇ ਘਰੇ ਹੋ ਕੇ ਗਏ ਆ ਔਰ ਚੰਨੀ ਜੀ ਉਹ ਵੀ ਹੁਕਮ ਲਾ ਕੇ ਗਏ ਸੀ ਤੇ ਸਾਰਿਆਂ ਦੇ ਹੁਕਮ ਨੂੰ ਮੰਨਦੇ ਹੋਏ ਅਸੀਂ ਭਾਜੀ ਹੋਰਾਂ ਨੂੰ, ਜੋਗਿੰਦਰਪਾਲ ਮਾਂਡੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਬੇਨਤੀ ਕੀਤੀ ਕਿ ਆਪਾਂ ਨੂੰ ਹੁਣ ਜਾਣਾ ਚਾਹੀਦਾ ਹੈ, ਕਿਉਂਕਿ ਸਾਨੂੰ ਅਕਸਰ ਹੀ ਜੋ ਪਿਆਰ ਕਾਂਗਰਸ ਸਰਕਾਰ ਨੇ ਦਿੱਤਾ, ਕਿਸੇ ਹੋਰ ਨੇ ਨਹੀਂ ਦਿੱਤਾ। ਜਵਾਹਰ ਨਗਰ ਦੇ ਵਿੱਚ ਜਿੰਨੀਆਂ ਵੀ ਛੋਟੇ-ਛੋਟੇ ਮਕਾਨ ਨੇ, ਕੋਠੀਆਂ ਨੇ, ਉਹ ਜਵਾਹਰ ਨਗਰ ਦੇ ਵਿੱਚ ਕਾਂਗਰਸ ਦੀ ਦੇਣ ਆ। ਉਹ ਸਾਰੇ ਪਰਿਵਾਰ ਜਿਹੜੇ ਰਹਿ ਰਹੇ ਨੇ, ਉਹ ਕਾਂਗਰਸ ਦੀ ਦੇਣ ਕਰਕੇ ਰਹਿ ਰਹੇ ਨੇ, ਕਿਉਂਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਉਹ ਅਲਾਟ ਕੀਤੀਆਂ, ਅਸੀਂ ਉਹਨਾਂ ਨੂੰ ਭੁੱਲਦੇ ਜਾ ਰਹੇ ਸੀ। ਪਰ ਭਾਰਤ ਭੂਸ਼ਣ ਆਸ਼ੂ ਜੀ ਔਰ ਤਮਾਮ ਸਾਰੀ ਉਹਨਾਂ ਦੀ ਟੀਮ ਨੇ ਸਾਨੂੰ ਯਾਦ ਕਰਾਇਆ ਕਿ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ, ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਸਾਰਾ ਬਟਵਾਲ ਪਰਿਵਾਰ ਅੱਜ ਇਹਨਾਂ ਦੇ ਸਹਿਯੋਗ ਕਰਨ ਲਈ ਇੱਥੇ ਆਏ ਹਾਂ। ਔਰ ਮੈਂ ਭਾਜੀ ਹੋਰਾਂ ਦਾ ਵੀ ਸ਼ੁਕਰਗੁਜ਼ਾਰ ਕਰਦਾ, ਇਹਨਾਂ ਨੇ ਜਿਹੜਾ ਸਾਨੂੰ ਆਸ਼ੀਰਵਾਦ ਦਿੱਤਾ ਔਰ ਤਮਾਮ ਸਾਰੇ ਬੰਦਿਆਂ ਨੂੰ ਇਹ ਕਿਹਾ ਕਿ ਜੇ ਤੁਹਾਡੇ ਕੋਈ ਕੰਮ ਰੁਕਦੇ ਆ ਜਾਂ ਕਿਸ ਤਰ੍ਹਾਂ ਦਾ ਵੀ ਕੋਈ ਮੇਰੇ ਤੱਕ ਕੰਮ ਹੈ, ਤਾਂ ਬੇਝਿਜਕ ਹੋ ਕੇ ਸਿੱਧਾ ਇੱਕ ਬੰਦਾ ਵੀ ਆਵੇ, ਦੋ ਵੀ ਆਣ, ਜਿਹੜਾ ਆਵੇ ਸਿੱਧਾ ਮੇਰੇ ਕੋਲ ਆਵੇ, ਕਿਸੇ ਨੂੰ ਵਿੱਚ ਲੈ ਕੇ ਨਾ ਆਵੇ। ਮੈਂ ਫੇਰ ਗੱਲ ਨਹੀਂ ਸੁਣਨੀ, ਮੈਂ ਸਿੱਧੀ ਗੱਲ ਸੁਣੂੰਗਾ। ਮੈਂ ਸ਼ੁਕਰਗੁਜ਼ਾਰ ਹਾਂ ਭਾਜੀ ਭਾਰਤ ਭੂਸ਼ਣ ਆਸ਼ੂ ਜੀ ਔਰ ਧਰਮਸੋਤ ਸਾਹਿਬ, ਰਾਣਾ ਗੁਰਜੀਤ ਜੀ, ਸਾਰੇ ਜਿੰਨੇ ਵੀ, ਕਿਉਂਕਿ ਤਮਾਮ ਪੂਰੀ ਪੰਜਾਬ ਨਹੀਂ, ਸੈਂਟਰ ਦੇ ਵਿੱਚੋਂ ਵੀ ਜਿਹੜੀ ਹੈ ਉਹ ਵੀ ਇੱਥੇ ਪਹੁੰਚਣ ਵਾਲੀ ਹੈ। ਬਸ 2-4 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਸ ਜਗ੍ਹਾ ਨੂੰ ਤੁਸੀਂ ਇੱਕ ਮੱਕੇ ਦੀ ਤਰ੍ਹਾਂ ਪੂਜਣ ਲਾ ਦੋਗੇ। ਇੰਨੇ ਸ਼ਬਦ ਕਹਿੰਦਾ ਹੈ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਭਾਰਤ ਭੂਸ਼ਣ ਆਸ਼ੂ। ਮਿਹਰਬਾਨੀ, ਸ਼ੁਕਰੀਆ।
ਸਾਡੇ ਮਾਤਾ ਪਿਤਾ ਜੋ ਵੀ ਸਾਨੂੰ ਸਾਰੇ ਕਾਂਗਰਸ 'ਚ ਰਹੇ ਸੀ, ਇੱਥੋਂ ਤੱਕ ਕਿ ਅਸੀਂ ਭਾਰਤ ਭੂਸ਼ਣ ਆਸ਼ੂ ਜੀ ਦੇ ਪਿਤਾ ਜੀ ਨਾਲ ਵੀ ਅਸੀਂ ਚੱਲੇ ਹੋਏ ਹਾਂ।
ਪਰ ਕੁਝ ਟਾਈਮ ਪੈਣ ਕਰਕੇ ਜਿਵੇਂ ਘਰਾਂ ਵਿੱਚ ਕਈ ਵਾਰੀ ਹੋ ਜਾਂਦੀ ਗੱਲਬਾਤ, ਉਹ ਥੋੜ੍ਹਾ ਬਹੁਤਾ ਕਰਕੇ ਮੈਂ ਨਾਰਾਜ਼ਗੀ ਕਰਕੇ ਮੈਂ ਛੱਡ ਕੇ ਇਹਨਾਂ ਨੂੰ ਚਲਾ ਗਿਆ ਬੀਜੇਪੀ ਦੇ ਵਿੱਚ। ਪਰ ਮੈਨੂੰ ਜੋ ਮੇਰੀ ਬਣਦੀ ਜਗ੍ਹਾ ਮੈਨੂੰ ਨਹੀਂ ਮਿਲੀ, ਕਿਉਂਕਿ ਮੈਂ ਅੱਜ ਮੇਰੇ ਤੁਸੀਂ ਸਾਥੀ ਦੇਖ ਲਓ, ਮੇਰੇ ਨਾਲ ਕਿੰਨੇ ਆਏ ਨੇ, ਸਾਰਾ ਠਾਠਾਂ ਮਾਰਦਾ ਮੇਰੇ ਨਾਲ ਆਇਆ। ਅਜੇ ਮੇਰੇ ਨਾਲ ਮੈਂ ਸਮਾਂ ਘੱਟ ਸੀ, ਹੋਰ ਨਹੀਂ ਲਿਆ ਸਕਿਆ। ਸਾਰੇ ਜਣੇ ਮੇਰੇ ਨਾਲ ਮੇਰੇ ਸਾਥੀ ਨੇ, ਅੱਜ ਜਿੰਨੇ ਮੇਰੇ ਖੜੇ ਪਿੱਛੇ ਮੇਰੇ ਸਾਰੇ।
ਕਰਦੀ ਪਈ ਹੈ। ਇੱਥੇ ਬਟਵਾਲਾਂ ਨੂੰ ਇਕੱਠੇ ਕਰਨ 'ਚ ਸਭ ਦਾ ਹੱਥ ਹੈ, ਇਹ ਨਹੀਂ ਕਹਿੰਦਾ ਵੀ ਉਹਦਾ ਜਾਂ ਉਹਦਾ ਵਾ। ਆਸ਼ੂ ਜੀ, ਇਲੈਕਸ਼ਨ ਤਾਂ ਤੁਹਾਨੂੰ ਜਿਤਾਣੀ ਹੈ, ਇਲੈਕਸ਼ਨ ਤਾਂ ਤੁਹਾਨੂੰ ਜਿਤਾਣੀ। ਅੱਜ ਤੋਂ ਬਾਅਦ ਤੁਸੀਂ ਸਾਡੇ ਰਾਮ ਤੇ ਅਸੀਂ ਤੁਹਾਡੇ ਹਨੂਮਾਨ। ਸਾਰੀਆਂ ਗੱਲਾਂ ਹੀ ਇਹਦੇ 'ਚ ਆ ਜਾਂਦੀਆਂ ਨੇ। ਕਿ ਤੁਸੀਂ ਸਾਡੇ ਬਾਰੇ ਕੀ ਸੋਚਣਾ ਹੈ, ਸਾਡੀ ਬਟਵਾਲ ਬਰਾਦਰੀ ਬਾਰੇ ਕੀ ਸੋਚਣਾ ਹੈ। ਇਹ ਜਵਾਹਰ ਨਗਰ ਤੋਂ ਬਾਅਦ ਤੁਹਾਡੇ ਘਰ ਤੱਕ ਹੀ ਬਟਵਾਲਾਂ ਦਾ ਨਾਮ ਹੈ। ਇਹਨੂੰ ਕਿਤੇ ਚੰਡੀਗੜ੍ਹ, ਕਿਤੇ ਦਿੱਲੀ ਵੀ ਪਹੁੰਚਾ ਦਿਓ। ਜੈ ਹਿੰਦ, ਜੈ ਭਾਰਤ।
ਪਰਿਵਾਰ ਵੱਲੋਂ ਅਸੀਂ ਪੂਰਾ ਹੀ ਵਿਸ਼ਵਾਸ ਦਿਲਾਉਂਦੇ ਹਾਂ। ਵੈਸੇ ਤਾਂ ਅਸੀਂ ਕੱਟੜ ਕਾਂਗਰਸੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਬਜ਼ੁਰਗ ਪੰਡਤ ਲਾਲ ਜਵਾਹਰ ਲਾਲ ਨਹਿਰੂ ਜੀ ਦੇ ਬਹੁਤ ਕਲੋਜ਼ ਸਨ। ਈਵਨ ਕਿ ਜਦੋਂ ਭਾਖੜਾ ਡੈਮ ਦਾ ਉਦਘਾਟਨ ਹੋਇਆ ਤੇ ਸਾਡੇ ਬਜ਼ੁਰਗਾਂ ਨੇ ਉਹ ਖਾਣਾ ਲਾਇਆ ਸੀ ਤੇ ਸਾਡੇ ਅਜੇ ਤੱਕ ਵੀ ਘਰ 'ਚ ਫੋਟੋਆਂ ਨੇ ਗਵਰਨਰ ਸਾਹਿਬ ਦੀਆਂ, ਰਾਸ਼ਟਰਪਤੀ ਅਵਾਰਡ। ਇਹ ਕੱਟੜ ਕਾਂਗਰਸੀ ਪਰਿਵਾਰ ਹੈ। ਬੇਸ਼ੱਕ ਸਾਡਾ ਬੱਚਾ ਥੋੜ੍ਹਾ ਜਿਹਾ ਭੁੱਲ ਗਿਆ ਸੀਗਾ, ਪਰ ਕਹਿੰਦੇ ਜੇ ਘਰ ਭੁੱਲ ਕੇ ਬੰਦਾ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਆਪਣੇ ਬੱਚੇ ਦੀ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਹਨੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ, ਜੋਗਿੰਦਰ ਜੀ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਸਾਡੇ ਆਸ਼ੂ ਜੀ ਨੂੰ ਹੌਸਲਾ ਅਫਜ਼ਾਈ ਕੀਤੀ ਹੈ।
ਭੂਸ਼ਣ ਆਸ਼ੂ ਜੀ ਜਿੰਦਾਬਾਦ! ਬਟਵਾਲ ਏਕਤਾ ਜਿੰਦਾਬਾਦ! ਸਾਧੂ ਸਿੰਘ ਧਰਮਸੋਤ ਜਿੰਦਾਬਾਦ! ਸਾਧੂ ਸਿੰਘ ਧਰਮਸੋਤ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਫੜ ਲਓ ਜੀ, ਗ੍ਰਿਪ ਕਰ ਲਓ ਇੱਕ ਦੂਜੇ ਨਾਲ।
Thank you ਜੀ।
ਆਸ਼ੂ ਜੀ।